ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਤੇ ਜਾ ਰਹੇ ਇੱਕ ਵਕੀਲ ਦੇ ਉੱਪਰ ਅਣਪਛਾਤੇ ਲੋਕਾਂ ਦੇ ਵੱਲੋਂ ਚਲਾਈਆਂ ਗਈਆਂ ਗੋਲੀਆਂ, ਗੰਭੀਰ ਹਾਲਤ ਦੇ ਵਿੱਚ ਇਲਾਜ ਦੇ ਲਈ ਲਿਜਾਂਦਾ ਗਿਆ ਪ੍ਰਾਈਵੇਟ ਹਸਪਤਾਲ, ਪੁਲਿਸ ਵੱਲੋਂ ਕੀਤੀ ਜਾ ਰਹੀ ਮਾਮਲੇ ਦੀ ਜਾਂਚ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਗੋਨਿਆਣਾ ਰੋਡ ਐਨਐਫਐਲ ਨੇੜੇ ਦੀਆਂ, ਜਿੱਥੇ ਕਿ ਅੱਜ ਦੁਪਹਿਰ ਮੋਟਰਸਾਈਕਲ ਤੇ ਜਾ ਰਹੇ ਇੱਕ ਵਕੀਲ ਦੇ ਉੱਪਰ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਣਪਛਾਤੇ ਲੋਕਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਤੋਂ ਫਰਾਰ ਹੋਏ ਦੱਸੇ ਜਾ ਰਹੇ ਹਨ। ਰਾਹਗੀਰਾਂ ਵੱਲੋਂ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਮੌਕੇ ਤੇ ਜਾਇਜ਼ਾ ਲਿਆ ਜਾ ਰਿਹਾ ਹੈ ਅਤੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ ਅਤੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜ਼ਖਮੀ ਵਕੀਲ ਦੀ ਪਛਾਣ ਯਸ਼ ਦੇ ਤੌਰ ਤੇ ਹੋਈ ਹੈ, ਜੋ ਕਿ ਬਠਿੰਡਾ ਵਿਖੇ ਵਕਾਲਤ ਕਰਦੇ ਹਨ ਅਤੇ ਬਾਰ ਕੌਂਸਲ ਦੇ ਸੈਕਟਰੀ ਵੀ ਰਹਿ ਚੁੱਕੇ ਹਨ। ਫਿਲਹਾਲ ਪੁਲਿਸ ਦੇ ਵੱਲੋਂ ਹਰ ਐਂਗਲ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮੇਰਾ ਜੀ, ਮੈਂ ਐਡਵੋਕੇਟ ਸੂਰਿਆਕਾਂਤ ਸਿੰਗਲਾ, ਸਾਬਕਾ ਵਾਈਸ ਪ੍ਰਧਾਨ, ਜ਼ਿਲ੍ਹਾ ਕਚਹਿਰੀ ਬਠਿੰਡਾ। ਬਹੁਤ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ, ਜਿਹੜੇ ਸਾਡੇ ਐਡਵੋਕੇਟ ਆ ਯਸ਼ ਕਰਵਾਸਰਾ ਜੀ, ਸਾਡੇ ਬਾਰ ਦੇ ਜੁਆਇੰਟ ਸੈਕਟਰੀ ਵੀ ਰਹੇ ਆ ਪਹਿਲਾਂ। ਅੱਜ ਦੁਪਹਿਰੇ ਸਾਨੂੰ ਉਹਨਾਂ ਦੇ ਜਿਹੜਾ ਹੈਗਾ ਗੋਲੀਆਂ ਮਾਰੀਆਂ ਗਈਆਂ ਹੈਗੀਆਂ ਅਣਪਛਾਤੇ ਵਿਅਕਤੀਆਂ ਵੱਲੋਂ, ਜਿਹੜੀਆਂ ਦੋ ਗੋਲੀਆਂ ਉਹਨਾਂ ਦੇ ਵੱਜੀਆਂ ਹੈਗੀਆਂ। ਉਹ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਜੀ ਤੇ ਵੈਸੇ ਮਤਲਬ ਖਤਰੇ ਤੋਂ ਬਾਹਰ ਹੈ, ਪਰ ਹਾਲਤ ਹਜੇ ਗੰਭੀਰ ਬਣੀ ਹੋਈ ਹੈ ਉਹਨਾਂ ਦੀ। ਤੇ
ਅੱਛਾ, ਕਿੱਥੇ ਘਟਨਾ ਹੋਈ ਹੈ ਸਰ, ਕੀ?
ਇਹ ਸਰ ਆਪਣੇ ਐਨਐਫਐਲ ਦੇ ਗੇਟ ਨੰਬਰ 4 ਕੋਲ ਸਰ ਜਿਹੜੀ ਇਹ ਘਟਨਾ ਹੋਈ ਹੈ ਜੀ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਸਰ ਦੁਪਹਿਰ ਦਾ ਸਮਾਂ ਸੀਗਾ ਜੀ।
ਅੱਛਾ, ਕੋਈ ਜਾ ਰਹੇ ਸੀ ਕਿਤੇ ਜਾਂ?
ਇਹ ਘਰ ਵਾਪਸ ਜਾ ਰਹੇ ਸੀ ਕੋਰਟ ਤੋਂ ਜੀ।
ਅੱਛਾ, ਉਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ ਜੀ। ਪੁਲਿਸ ਦੀਆਂ ਟੀਮਾਂ ਜਿਹੜੀਆਂ ਵੱਖਰੀਆਂ ਵੱਖਰੀਆਂ ਕੰਮ ਕਰ ਰਹੀਆਂ, ਟਰੇਸ ਕਰ ਰਹੀਆਂ ਜੀ।
ਕੀ ਲੱਗਦਾ ਹੈ ਜਿਵੇਂ ਸ਼ਰੇਆਮ ਹੀ ਇਸ ਤਰ੍ਹਾਂ ਗੋਲੀਆਂ ਮਾਰ?
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਜਿਵੇਂ ਕਿ ਅੱਜ ਤੁਹਾਨੂੰ ਪਤਾ ਹੀ ਹੈ, ਪੰਜਾਬ ਦੇ ਜਿਹੜੇ ਡੀਜੀਪੀ ਅੱਜ ਇੱਕ ਪਾਸੇ ਤਾਂ ਉਹ ਦੌਰੇ ਤੇ ਆਏ ਹੋਏ ਸੀ ਬਠਿੰਡਾ, ਉਸੇ ਸਮੇਂ ਇੰਨੀ ਫੋਰਸ ਲੱਗੀ ਹੋਣੀ, ਇਸ ਤਰ੍ਹਾਂ ਘਟਨਾ ਹੋ ਜਾਣੀ ਬਠਿੰਡੇ, ਇਸ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ।
ਕਿਉਂਕਿ 26 ਜਨਵਰੀ ਦਾ ਵੀ ਟਾਈਮ ਹੈ ਤੇ ਸੁਰੱਖਿਆ ਕਹਿੰਦੇ।
ਮੈਂ ਕਹਿ ਰਿਹਾ ਜੀ, ਜੇ ਮਤਲਬ ਕਾਨੂੰਨ ਦੇ ਰਾਖੇ ਸੇਫ ਨਹੀਂ ਹੈਗੇ ਤਾਂ ਮੈਂ ਕਹਿੰਦਾ ਆਮ ਪਬਲਿਕ ਦਾ ਕੀ ਬਣਦਾ ਹੋਊਗਾ।
ਕੀ ਕਹਿਣਾ ਚਾਹੋਗੇ, ਸੁਰੱਖਿਆ ਹੋਰ ਤੇਜ਼ ਕਰਨੀ?
ਬਿਲਕੁਲ ਜੀ, ਪੰਜਾਬ ਪੁਲਿਸ, ਬਠਿੰਡਾ ਪੁਲਿਸ ਨੂੰ ਚਾਹੀਦਾ ਜੀ, ਜਿਹੜੀ ਸੁਰੱਖਿਆ ਹੈ, ਕੜੀ ਨਜ਼ਰ ਹੋਣੀ ਚਾਹੀਦੀ ਹੈ। ਜਿਹੜੇ ਕ੍ਰਿਮੀਨਲ ਬੰਦੇ ਹੈ, ਉਹਨਾਂ ਨੂੰ ਅਪਰਾਧ ਹੋਣ ਤੋਂ ਪਹਿਲਾਂ ਹੀ ਜਿਹੜਾ ਹੈ ਫੜ ਕੇ ਉਹਨਾਂ ਨੂੰ ਅੰਦਰ ਦੇਣਾ ਚਾਹੀਦਾ ਤਾਂ ਜੋ ਇਹੋ ਜਿਹੀਆਂ ਘਟਨਾਵਾਂ ਨਾ ਹੋ ਸਕਣ।
ਅੱਛਾ, ਕੀ ਨਾਮ ਸੀ ਜੀ ਜਿਨ੍ਹਾਂ ਦੇ ਗੋਲੀ?
ਯਸ਼ ਕਰਵਾਸਰਾ ਹੈ ਜੀ।
ਅੱਛਾ, ਕੋਈ ਅਹੁਦੇ ਤੇ ਸੀਗੇ ਕੋਈ?
ਹਾਂਜੀ, ਨਹੀਂ, ਪਹਿਲਾਂ 2022-23 ਦੇ ਵਿੱਚ ਜੁਆਇੰਟ ਸੈਕਟਰੀ ਸੀ ਸਾਡੀ ਬਾਰ ਐਸੋਸੀਏਸ਼ਨ।
ਫਿਲਹਾਲ ਐਡਵੋਕੇਟ?
ਹਾਂਜੀ, ਫਿਲਹਾਲ ਐਡਵੋਕੇਟ ਸੀ।
ਬਠਿੰਡਾ ਦੇ ਵਿੱਚ?
ਹਾਂ, ਬਠਿੰਡਾ ਦੇ ਵਿੱਚ ਪ੍ਰੈਕਟਿਸ ਕਰਦੇ।
ਇਹ ਤਾਂ ਸਾਨੂੰ ਮਤਲਬ ਆਮ ਲੋਕਾਂ ਤੋਂ ਹੀ ਪਤਾ ਲੱਗਾ, ਕਿਸੇ ਨੇ ਫੋਨ ਕੀਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਇੱਥੇ ਕੋਈ ਬੰਦਾ ਜਿਹੜਾ ਹੈਗਾ ਕੋਈ ਉਹਦੇ ਕੋਈ ਉਹ ਕਹਿੰਦਾ ਵੀ ਮੇਰੇ ਗੋਲੀ ਲੱਗੀ ਹੈ NFL ਦੇ ਨੇੜੇ। ਲੇਕਿਨ ਅਸੀਂ ਹੁਣ NFL ਕੋਲੇ ਪਹੁੰਚੇ ਹਾਂ, ਉਹ ਤਾਂ ਸਾਨੂੰ ਇਹ ਪਤਾ ਲੱਗਿਆ ਵੀ ਸ਼ਾਇਦ ਆਦੇਸ਼ ਦੇ ਵਿੱਚ ਐਡਮਿਟ ਹੈ, ਬਟ ਸਾਨੂੰ ਇੱਥੇ ਆਸੇ-ਪਾਸੋਂ ਹਜੇ ਪਤਾ ਕੀਤਾ ਕਿ ਉਹ ਲੋਕੀ ਕਹਿੰਦੇ ਵੀ ਹਜੇ ਸਾਡੇ ਧਿਆਨ 'ਚ ਤਾਂ ਇਹ ਕੋਈ ਗੱਲ ਹੈ ਨਹੀਂ, ਬਟ ਫਿਰ ਵੀ ਇਹ ਵੈਰੀਫਾਈ ਕਰ ਰਹੇ ਹਾਂ ਕਿਉਂਕਿ ਅੱਗੇ ਪੁਲਿਸ ਪੜਤਾਲ ਕਰੂਗੀ, ਜਿਹੋ ਜਿਹੀ ਕਾਰਵਾਈ ਹੋਊਗੀ ਉਹ ਜਿਹੀ ਕੀਤੀ ਜਾਊਗੀ।
ਆਦੇਸ਼ ਵੀ ਕੋਈ ਟੀਮ ਭੇਜੇ ਫਿਰ?
ਹਾਂ, ਟੀਮ SHO ਆਦੇਸ਼ ਗਏ ਆ, SHO thermal, ਬਾਕੀ ਵੀ ਜਿਹੜੀਆਂ ਪੁਲਿਸ ਪਾਰਟੀਆਂ CIA 1 2 ਅਸੀਂ ਵੱਖ-ਵੱਖ ਦਿਸ਼ਾ ਵੱਲ ਭੇਜੀਆਂ।